ਸੋ Rozana Dastak ਨਾਲ ਜੁੜ ਚੁੱਕੇ ਹੋ ਤੁਸੀਂ, ਮੇਰਾ ਨਾਮ ਹੈ ਗੁਰਿੰਦਰ ਸਿੰਘ ਬਾੜ। ਇਸ ਵੇਲੇ ਅਸੀਂ ਆਪਣੇ ਹੀ ਖੇਤਾਂ ਵਿੱਚ ਖੜ੍ਹੇ ਹਾਂ, ਜਿੱਥੇ ਕਿ ਝੋਨੇ ਦੀ ਪਰਾਲੀ ਤੇ ਰਹਿੰਦ ਖੂੰਹਦ ਨੂੰ ਸਾਂਭਣ ਵਾਸਤੇ ਕਿਸ ਤਰ੍ਹਾਂ ਦੇ ਯਤਨ ਕੀਤੇ ਜਾਂਦੇ ਨੇ, ਉਹਦੇ ਬਾਰੇ ਤੁਹਾਡੇ ਨਾਲ ਅਸੀਂ ਚਰਚਾ ਕਰਨ ਲੱਗੇ ਹਾਂ। ਕਿ ਥੱਲੇ ਤੁਸੀਂ ਚੱਲਦੇ ਹੋਏ ਸ਼ਾਰਟ ਵੇਖ ਰਹੇ ਹੋ ਇਸ ਵੀਡੀਓ ਦੇ ਕਿ ਪਰਾਲੀ ਨੂੰ ਸਾਂਭਣ ਲਈ ਕਿੰਨੀ ਮੁਸ਼ੱਕਤ ਕਰਨੀ ਪੈਂਦੀ ਹੈ, ਪਰ ਸਰਕਾਰਾਂ ਇਸ ਤੋਂ, ਸੂਬਾ ਸਰਕਾਰਾਂ ਵੀ ਤੇ ਕੇਂਦਰ ਦੀਆਂ ਸਰਕਾਰਾਂ ਵੀ ਕੋਈ ਆਪਣਾ ਹਾਂ ਪੱਖੀ ਰੋਲ ਅਦਾ ਕਰਦੀਆਂ ਨਜ਼ਰ ਨਹੀਂ ਆਉਂਦੀਆਂ, ਜਿਸ ਕਾਰਨ ਛੋਟੇ ਤੇ ਸੀਮਾਂਤ ਕਿਸਾਨਾਂ ਜਾਂ ਕਹਿ ਲਓ ਕਿ ਵੱਡੇ ਕਿਸਾਨਾਂ ਨੂੰ ਵੀ ਪਰਾਲੀ ਦੀ ਜਿਹੜੀ ਰਹਿੰਦ ਖੂੰਹਦ ਹੈ, ਇਹਦੇ ਉੱਤੇ ਚ ਇਹਨੂੰ ਬਾਹਰ ਕੱਢਣ ਲਈ ਜਾਂ ਸਾਂਭਣ ਲਈ ਚੜ੍ਹਦੇ ਬਲੋੜੇ ਖਰਚੇ ਤੋਂ ਬਚਣ ਲਈ ਇਹਨੂੰ ਖੇਤਾਂ ਵਿੱਚ ਹੀ ਅੱਗ ਦੇ ਸਪੁਰਦ ਕੀਤਾ ਜਾਂਦਾ ਸੀ, ਤਾਂ ਕਰਕੇ ਖੇਤ ਜਿਹੜੇ ਆ ਉਹ ਮੁੜ ਕੇ ਕਣਕ ਬੀਜਣ ਲਈ ਜਾਂ ਹੋਰ ਸਹਾਇਕ ਧੰਦਿਆਂ ਦੀ ਖੇਤੀ ਕਰਨ ਲਈ ਵਾਹੀਯੋਗ ਬਣ ਸਕਣ, ਜ਼ਮੀਨ ਤਿਆਰ ਹੋ ਸਕੇ। ਭਾਵੇਂ ਕਿ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਵੀ ਨੇ ਕਿ ਕੇਂਦਰ ਸੂਬਾ ਸਰਕਾਰਾਂ ਨੂੰ ਵੀ ਕਿ ਕਿਸਾਨਾਂ ਦੇ ਖੇਤਾਂ 'ਚੋਂ ਪਰਾਲੀ ਕੱਢਣ ਦੇ ਜਿਹੜੇ ਬਦਲਵੇਂ ਪ੍ਰਬੰਧ ਕੀਤੇ ਜਾਣ, ਤਾਂ ਕਿ ਕਿਸਾਨ ਹੋਰ ਕਰਜ਼ੇ ਦੀ ਮਾਰ ਹੇਠ ਨਾ ਆ ਸਕੇ। ਪਰ ਦੋਨੋਂ ਹੀ ਸਰਕਾਰਾਂ, ਸੂਬੇ ਦੀਆਂ ਤੇ ਕੇਂਦਰ ਦੀਆਂ, ਇਸ ਮਾਮਲੇ ਨੂੰ ਲੈ ਕੇ ਸੁੱਤੀਆਂ ਹੋਈਆਂ ਪ੍ਰਤੀਤ ਨਜ਼ਰ ਆਉਂਦੀਆਂ ਨੇ, ਜਿਸ ਕਾਰਨ ਇਹ ਸਾਰਾ ਭਾਂਡਾ ਕਿਸਾਨਾਂ ਦੇ ਸਿਰ ਭੰਨ ਦਿੱਤਾ ਜਾਂਦਾ। ਸੋ ਪਿਛਲੇ ਸਾਲ ਵੀ ਅਸੀਂ ਖੇਤਾਂ 'ਚੋਂ ਜਿਹੜੀ ਪਰਾਲੀ ਦੀ ਰਹਿੰਦ ਖੂੰਹਦ ਹੈ ਔਰ ਪਰਾਲੀ ਹੈ ਜਿਹੜੀ, ਉਹਦੀ ਸਾਂਭ ਸੰਭਾਲ ਵਾਸਤੇ ਤੁਹਾਨੂੰ ਦੱਸਿਆ ਸੀ ਕਿ ਬਾਈ ਸੌ ਰੁਪਈਆ ਪਰ ਏਕੜ ਆਪਣੇ ਕਾਮੇ ਵੀਰਾਂ ਨੂੰ ਦਿੱਤਾ ਔਰ ਜਿਹੜੀ ਪਰਾਲੀ ਆ ਇਹ ਕੱਢ ਕੇ ਬਾਹਰ ਜਿਹੜੀ ਉਹ ਇਕੱਠੀ ਕੀਤੀ। ਫਿਰ ਵੀ ਜਿਹੜੀ ਉਹ ਜ਼ਮੀਨ ਉਹਨੂੰ ਵਾਹੁਣ ਦੇ ਵਿੱਚ ਪੰਜ ਗੁਣਾ ਵੱਧ ਖਰਚਾ ਆਇਆ, ਕਿਉਂਕਿ ਗੋਡੇ ਗੋਡੇ ਕਹਿ ਲਈਏ ਕਿ ਦੋ ਦੋ ਤਿੰਨ ਤਿੰਨ ਫੁੱਟ ਦੇ ਥੱਲੇ ਬੁੱਥੇ ਰਹਿ ਜਾਂਦੇ ਨੇ, ਜਿਨ੍ਹਾਂ ਨੂੰ ਪੰਜਾਬੀ 'ਚ ਅਸੀਂ ਬੁੱਥੇ ਕਹਿ ਦਿੰਦੇ ਹਾਂ ਕਿਸਾਨ, ਉਹ ਰਹਿ ਜਾਂਦੇ ਨੇ। ਉਹਨਾਂ ਨੂੰ ਤਵਿਆਂ ਦੇ ਨਾਲ ਵਾਹੁਣ ਲਈ ਟਰੈਕਟਰ ਨੂੰ ਪੰਜ ਵਾਰੀ ਜ਼ਮੀਨ ਇੱਕ ਕਿੱਲੇ ਨੂੰ ਵਾਹੁਣੀ ਪੈਂਦੀ ਹੈ ਔਰ ਉਹਦੇ ਉੱਤੇ ਵੀ ਡੀਜ਼ਲ ਜਿਹੜਾ ਆ ਉਹ ਵੱਡੀ ਵੱਡੇ ਪੱਧਰ 'ਤੇ ਫੂਕਿਆ ਜਾਂਦਾ। ਸੋ ਮਹਿੰਗੇ ਭਾਅ ਦਾ ਡੀਜ਼ਲ ਹੈ। ਇਸ ਵਾਰ ਸਾਨੂੰ ਉਹਨਾਂ ਨੇ ਸੁਝਾਅ ਦਿੱਤਾ ਕਿ ਤੁਸੀਂ ਬੇਲਰ ਦੇ ਨਾਲ ਇਹਦੀਆਂ ਗੱਠਾਂ ਬਣਾ ਲਓ ਔਰ ਗੱਠਾਂ ਬਣਾ ਕੇ ਜਿਹੜੀ ਇਹ ਪਰਾਲੀ ਆ ਇਹ ਬਾਹਰ ਕੱਢ ਕਰ ਦਿਓ। ਔਰ ਗੱਠਾਂ ਬਣਾਉਣ ਦੇ ਵਿੱਚ ਜਿਹੜੀ ਮੁਸ਼ਕਲ ਆਉਂਦੀ ਹੈ ਉਹ ਇਹ ਹੈ ਕਿ ਪਹਿਲਾਂ ਇਹਨੂੰ ਕਟਰ ਦੇ ਨਾਲ ਜਿਹੜਾ ਆ ਉਹ ਕੁਤਰਿਆ ਜਾਂਦਾ, ਬੁੱਥਿਆਂ ਨੂੰ ਕਟਰ ਦੇ ਨਾਲ ਕੁਤਰ ਕੇ ਇਹ ਇਹਨਾਂ ਨੂੰ ਸੁਕਾਇਆ ਜਾਂਦਾ ਸੱਤ ਦਿਨ ਲਗਭਗ। ਕਟਰ ਜਿਹੜਾ ਉਹ ਇਸ ਵੇਲੇ ਅੱਜ ਦੀ ਤਰੀਕ ਦੇ ਵਿੱਚ ਸੱਤ ਸੌ ਰੁਪਈਆ ਪਰ ਏਕੜ ਪਰ ਕਿੱਲਾ ਜਿਹੜਾ ਆ ਉਹ ਚਾਰਜਸ ਆਪਣੀ ਕੀਮਤ ਵਸੂਲ ਕਰਦਾ। ਔਰ ਸੱਤ ਸੌ ਤੋਂ ਬਾਅਦ ਜਿਹੜਾ ਬੇਲਰ ਹੈ, ਬੇਲਰ ਤੋਂ ਪਹਿਲਾਂ ਇੱਕ ਮਸ਼ੀਨ ਆਉਂਦੀ ਹੈ, ਉਹ ਇਹਨਾਂ ਨੂੰ ਲਾਈਨਾਂ ਦੇ ਵਿੱਚ ਪਰਾਲੀ ਨੂੰ ਇਕੱਠੇ ਕੁਤਰੀ ਹੋਈ ਪਰਾਲੀ ਨੂੰ ਕਟਰ ਨਾਲ ਕੱਟੀ ਹੋਈ ਪਰਾਲੀ ਨੂੰ ਇਕੱਠਿਆਂ ਕਰ ਜਾਂਦੀ ਹੈ। ਇਕੱਠਿਆਂ ਕਰਨ ਤੋਂ ਬਾਅਦ ਫਿਰ ਚਾਰ ਦਿਨ ਬਾਅਦ, ਪੰਜ ਦਿਨ ਬਾਅਦ ਬੇਲਰ ਆਉਂਦਾ, ਬੇਲਰ ਇਹਦੀਆਂ ਗੱਠਾਂ ਬਣਾ ਦਿੰਦਾ। ਔਰ ਫਿਰ ਇਹਨਾਂ ਗੱਠਾਂ ਨੂੰ ਬਾਹਰ ਕੱਢਣ ਦੇ ਉੱਤੇ ਵੀ ਤੁਹਾਨੂੰ ਜਿਹੜੇ ਕਾਮੇ ਆ ਵੀਰ ਆਪਣੇ, ਉਹਨਾਂ ਨੂੰ ਮਿਹਨਤ ਮਜ਼ਦੂਰੀ ਦੇ ਕੇ ਖੇਤਾਂ 'ਚ ਲਿਆਂਦਾ ਜਾਂਦਾ ਔਰ ਉਹ ਬਾਹਰ ਕੱਢਣ ਦਾ ਵੀ ਖਰਚਾ ਲੈਂਦੇ। ਜੇ ਸਾਰਾ ਕੁਝ ਲਾ ਲਈਏ ਤਾਂ ਤਕਰੀਬਨ ਕਰੀਬ ਕਰੀਬ ਪੰਜ ਹਜ਼ਾਰ ਦੇ ਖਰਚਾ ਆਉਂਦਾ ਆ ਖੇ ਇੱਕ ਕਿੱਲੇ 'ਚੋਂ ਪਰਾਲੀ ਬਾਹਰ ਕੱਢਣ ਦਾ। ਸੋ ਇੰਨੇ ਧਾਮ ਝਾਮ ਤੋਂ ਅੱਕਿਆ ਕਿਸਾਨ ਜਿਹੜਾ ਆ ਉਹ ਮਜਬੂਰਨ ਖੇਤਾਂ ਦੇ ਵਿੱਚ ਪਰਾਲੀ ਨੂੰ ਸਾੜਦਾ। ਹੁਣ ਵੀ ਇਸ ਸਾਲ ਇਹੀ ਮਜਬੂਰੀ ਸੀ, ਪਰ ਸਾਡਾ ਕਿਸਾਨ ਵਾਤਾਵਰਨ ਪ੍ਰੇਮੀ ਹੈ, ਵਾਤਾਵਰਨ ਦੀ ਸਾਂਭ ਸੰਭਾਲ ਲਈ ਉਹ ਜਿਹੜਾ ਅਹਿਮ ਉਹ ਯਤਨ ਕਰਦਾ ਹੈ, ਪਰ ਸਰਕਾਰਾਂ, ਪ੍ਰਸ਼ਾਸਨ, ਸੰਬੰਧਿਤ ਮਹਿਕਮੇ ਧੇਲੇ ਦਾ ਜਿਹੜਾ ਸਾਥ ਨਹੀਂ ਦਿੰਦੇ।
ਭਾਵੇਂ ਕਿ ਅੰਕੜਿਆਂ ਦੇ ਅਨੁਸਾਰ ਅੱਠ ਫੀਸਦੀ ਕਿਸਾਨਾਂ ਦੀ ਝੋਨੇ ਦੀ ਪਰਾਲੀ ਨੂੰ ਜਿਹੜੀ ਅੱਗ ਲੱਗਦੀ ਉਹਦਾ ਪ੍ਰਦੂਸ਼ਣ ਹੈ ਦੇਸ਼ ਅੰਦਰ, ਬਵੰਜਾ ਪਰਸੈਂਟ ਤੋਂ ਵੱਧ ਫੈਕਟਰੀਆਂ ਦਾ, ਟਰਾਂਸਪੋਰਟ ਦਾ ਉਹ ਹੈ, ਹੋਰ ਤਰ੍ਹਾਂ ਦੇ ਪਾ ਕੇ ਫਿਰ ਕਿਤੇ ਸੌ ਫੀਸਦੀ ਪੂਰਾ ਹੁੰਦਾ, ਅੱਠ ਫੀਸਦੀ ਕੁਝ ਵੀ ਨਹੀਂ। ਇਸ ਸੀਜ਼ਨ ਦੇ ਵਿੱਚ ਕਿਸਾਨਾਂ ਨੇ ਅੱਸੀ ਫੀਸਦੀ ਪਰਾਲੀ ਨੂੰ ਅੱਗ ਨਹੀਂ ਲਾਈ, ਪਰ ਫਿਰ ਵੀ ਜਿਹੜਾ ਪ੍ਰਦੂਸ਼ਿਤ ਹੋਣ ਦਾ, ਸ਼ਹਿਰਾਂ ਦੇ ਪ੍ਰਦੂਸ਼ਿਤ ਹੋਣ ਦਾ ਭਾਂਡਾ ਆ ਉਹ ਕਿਸਾਨ ਸਿਰ ਭੰਡਿਆ ਜਾਂਦਾ ਭੰਨਿਆ ਜਾਂਦਾ। ਸੋ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਕਿਸਾਨ ਵਾਤਾਵਰਨ ਪ੍ਰੇਮੀ ਸੀ, ਵਾਤਾਵਰਨ ਪ੍ਰੇਮੀ ਰਹੇਗਾ ਔਰ ਵਾਤਾਵਰਨ ਪ੍ਰਤੀ ਲੋਕਾਂ ਨੂੰ ਸੁਚੇਤ ਕਰਦਾ ਰਹੇਗਾ, ਪਰ ਸਾਜ਼ਿਸ਼ ਤਹਿਤ ਸਰਕਾਰਾਂ ਦੀ ਇਹ ਸਾਜ਼ਿਸ਼ ਕਹਿ ਲਈਏ ਕਿ ਉਹਨਾਂ ਨੇ ਕਿਸਾਨ ਨੂੰ ਫਸਲੀ ਚੱਕਰ ਦੇ ਵਿੱਚ ਫਸਾ ਕੇ ਕਣਕ ਝੋਨੇ ਦੀ ਫਸਲ ਬੀਜਣ ਲਈ ਮਜਬੂਰ ਕੀਤਾ ਹੋਇਆ। ਕਿਉਂ ਕੀਤਾ ਹੋਇਆ, ਉਹਦਾ ਵੀ ਮੈਂ ਕਾਰਨ ਤੁਹਾਡੇ ਨਾਲ ਸਾਂਝਾ ਕਰਦਾ। ਕਿਉਂਕਿ ਆਪਣੇ ਨੇੜਲੇ ਮੰਡੀਆਂ ਦੇ ਵਿੱਚ ਕਣਕ ਤੇ ਝੋਨੇ ਦੀ ਫਸਲ ਦਾ ਮੰਡੀਕਰਨ ਹੈ ਜਿਹੜਾ ਕਿ ਆਸਾਨੀ ਦੇ ਨਾਲ ਜਾ ਕੇ ਵਿਕ ਜਾਂਦਾ। ਸੋ ਬਾਕੀ ਜਿਹੜੇ ਸਹਾਇਕ ਧੰਦਿਆਂ ਦੀ ਖੇਤੀ ਹੈ ਉਹਨਾਂ ਦਾ ਮੰਡੀਕਰਨ ਨਾ ਹੋਣ ਕਰਕੇ ਕਿਸਾਨ ਮਜਬੂਰ ਹੈ ਕਣਕ ਤੇ ਝੋਨੇ ਦੀ ਫਸਲ ਬੀਜਣ ਲਈ, ਇਹਦੀ ਖੇਤੀ ਕਰਨ ਲਈ। ਸੋ ਜਿਨ੍ਹਾਂ ਦੀ ਇਹ ਡਿਊਟੀ ਹੈ ਸਰਕਾਰਾਂ ਦੀ, ਪ੍ਰਸ਼ਾਸਨ ਦੀ, ਮਹਿਕਮਿਆਂ ਦੀ, ਉਹ ਤਾਂ ਵੇਸਲੇ ਨੇ ਔਰ ਕਿਹਾ ਜਾਂਦਾ ਕਿ ਕਿਸਾਨ ਜਿਹੜਾ ਆ ਉਹ ਪਰਾਲੀ ਨੂੰ ਸਾੜ ਕੇ ਪ੍ਰਦੂਸ਼ਿਤ ਕਰ ਰਿਹਾ ਹੈ ਵਾਤਾਵਰਨ ਨੂੰ ਔਰ ਝੋਨੇ ਦੀ ਫਸਲ ਉਗਾ ਕੇ ਧਰਤੀ ਹੇਠਲੇ ਪਾਣੀ ਨੂੰ ਪ੍ਰਭਾਵਿਤ ਕਰ ਰਿਹਾ। ਸੋ ਇਹ ਸਾਰੇ ਜਿਹੜੇ ਸਰਕਾਰ ਦੇ ਦਾਅਵੇ ਨੇ, ਵਾਅਦੇ ਨੇ, ਇਹ ਸਿਰਫ ਖੋਖਲੇ ਸਾਬਤ ਹੁੰਦੇ ਨੇ ਔਰ ਸਾਰਾ ਹੀ ਜਿਹੜਾ ਨੁਕਸਾਨ ਦਾ ਜ਼ਿੰਮੇਵਾਰ ਹੈ ਉਹ ਕਿਸਾਨ ਨੂੰ ਠਹਿਰਾਇਆ ਜਾਂਦਾ। ਸੋ ਸਾਡੀ ਤੁਹਾਡੇ ਤੱਕ ਇਹ ਬੇਨਤੀ ਹੈ ਕਿ ਬੇਸ਼ੱਕ ਅਸੀਂ ਨਾ ਤੇ ਵਾਤਾਵਰਨ ਵਿਰੋਧੀ ਹਾਂ, ਨਾ ਦੇਸ਼ ਵਿਰੋਧੀ ਹਾਂ, ਨਾ ਪੰਜਾਬ ਵਿਰੋਧੀ ਹਾਂ ਅਤੇ ਨਾ ਹੀ ਸਰਕਾਰਾਂ ਦੇ ਵਿਰੋਧ ਹਾਂ, ਪਰ ਜਿੱਥੇ ਸਾਨੂੰ ਕਿਸਾਨਾਂ ਨੂੰ ਮੁਸ਼ਕਲ ਆਉਂਦੀਆਂ ਉਹਦੀ ਆਵਾਜ਼ ਬੁਲੰਦ ਕਰਨ ਲਈ, ਉਹਦੇ ਬਾਰੇ ਸੁਚੇਤ ਕਰਨ ਲਈ ਵੀ ਸਾਡਾ ਇਹ ਜ਼ਿੰਮਾ ਬਣਦਾ ਕਿ ਅਸੀਂ ਗੱਲਬਾਤ ਜਿਹੜੀ ਆ ਉਹ ਖੁੱਲ੍ਹ ਕੇ ਕਰੀਏ। ਸੋ ਇਸ ਵੇਲੇ ਕਿਸਾਨਾਂ ਦੀ ਵੱਡੀ ਜਿਹੜੀ ਮੁਸ਼ਕਲ ਹੈ ਉਹ ਹੈ ਝੋਨੇ ਦੀ ਪਰਾਲੀ ਨੂੰ ਸਾਂਭ ਸੰਭਾਲ ਦੀ ਲੈ ਕੇ। ਸੋ ਇਸ ਵਾਰ ਮੈਂ ਫਿਰ ਆਪਣੀ ਗੱਲ ਨੂੰ ਦੁਬਾਰਾ ਰਿਪੀਟ ਕਰਾਂਗਾ, ਕਿਸਾਨਾਂ ਨੇ ਝੋਨੇ ਦੀ ਪਰਾਲੀ ਨੂੰ ਅੱਗ ਨਹੀਂ ਲਾਈ। ਕਿਤੇ ਕਿਤੇ ਆ ਕੁਝ ਘਟਨਾਵਾਂ ਵਾਪਰੀਆਂ ਹੋਣਗੀਆਂ ਕਿ ਜਿੱਥੇ ਕੋਈ ਬਹੁਤਾ ਹੀ ਆਰਥਿਕ ਮੁਹਾਲੀ ਦੀ ਮਾਰ ਵਿੱਚ ਫਸਿਆ ਹੋਇਆ ਕਿਸਾਨ ਉਹ ਇਹ ਆਪਣਾ ਵੱਖਰੇ ਤੌਰ 'ਤੇ ਖਰਚਾ ਨਹੀਂ ਕਰ ਸਕਦਾ, ਜਾਂ ਉਹਨੂੰ ਕਹਿ ਲਈਏ ਕਿ ਆੜ੍ਹਤੀ ਕੋਲ ਪੈਸੇ ਨਹੀਂ ਮਿਲੇ ਹੋਣੇ, ਤਾਂ ਕਰਕੇ ਉਹਨੇ ਕੋਸ਼ਿਸ਼ ਕੀਤੀ ਹੋਈ ਕਿ ਮੈਂ ਕਿਸ ਤਰ੍ਹਾਂ ਦੇ ਨਾਲ ਇਹ ਆਪਣੀ ਅਗਲੀ ਜਿਹੜੀ ਫਸਲ ਹੈ ਕਣਕ ਦੀ ਜੇ ਵੀ ਬਿਜਾਈ ਕਰਨੀ ਹੈ ਜਾਂ ਹੋਰ ਸਹਾਇਕ ਧੰਦੇ ਉਹਨੇ ਖੇਤੀ ਕਰਨੀ ਹੈ ਤਾਂ ਉਹਦੇ ਵਾਸਤੇ ਆਪਣੀ ਜ਼ਮੀਨ ਨੂੰ ਵਾਹੀਯੋਗ ਬਣਾ ਸਕੇ। ਸੋ ਦੋਸਤੋ, ਮੈਂ ਖੁਦ ਇੱਕ ਪੱਤਰਕਾਰ ਹੋਣ ਦੇ ਨਾਤੇ, ਕਿਸਾਨ ਹੋਣ ਦੇ ਨਾਤੇ, ਕਿਸਾਨ ਯੂਨੀਅਨ ਦਾ ਪ੍ਰਧਾਨ ਹੋਣ ਦੇ ਨਾਤੇ ਪਿਛਲੇ ਸਾਲ ਵੀ ਲੋਕਾਂ ਨੂੰ, ਆਪਣੇ ਕਿਸਾਨ ਵੀਰਾਂ ਨੂੰ ਸੁਚੇਤ ਕੀਤਾ ਸੀ ਕਿ ਕੀ ਕਹਿੰਦੇ ਹੁੰਦੇ ਆ ਕਿ ਮਰਦਾ ਅੱਕ ਚੱਬਦਾ ਏ, ਸਾਨੂੰ ਹੁਣ ਅੱਕ ਚੱਬਣਾ ਪੈ ਰਿਹਾ ਕਿ ਅਸੀਂ ਕੁਝ ਅਜਿਹੀਆਂ ਤਾਕਤਾਂ ਦੇ ਅੰਡਰ ਆ, ਅਸੀਂ ਅਜਿਹੀਆਂ ਤਾਕਤਾਂ ਦੇ ਅੰਡਰ ਸਾਡੀ ਖੇਤੀ ਹੈ, ਗੁਲਾਮ ਇਹ ਖੇਤੀ ਹੈ ਔਰ ਗੁਲਾਮਾਂ ਵਾਂਗ ਅਸੀਂ ਇਹ ਖੇਤੀ ਕਰ ਰਹੇ ਹਾਂ, ਗੁਲਾਮ ਕਿਸਾਨਾਂ ਵਾਂਗ ਕਰ ਰਹੇ ਹਾਂ। ਅਸੀਂ ਬੈਂਕਾਂ ਦੇ ਕਰਜ਼ਾਈ ਹਾਂ, ਅਸੀਂ ਆੜ੍ਹਤੀਆਂ ਦੇ ਕਰਜ਼ਾਈ ਹਾਂ, ਸਰਕਾਰਾਂ ਦੇ ਵੱਖਰੇ ਕਾਨੂੰਨ ਜਿਹੜੇ ਨੇ ਸਾਜ਼ਿਸ਼ ਤਹਿਤ ਸਾਡੇ 'ਤੇ ਥੋਪੇ ਜਾਂਦੇ ਨੇ। ਸੋ ਇਸ ਕਰਕੇ ਅਸੀਂ ਖੁਦ ਔਖੇ ਸੌਖੇ ਹੋ ਕੇ ਇਹ ਵੀ ਜਿਹੜਾ ਸਾਡੇ 'ਤੇ ਕਲੰਕ ਲੱਗਦਾ ਉਹਨੂੰ ਵੀ ਧੋ ਦਈਏ। ਜਿਵੇਂ ਇਸ ਵਾਰ ਅੱਸੀ ਪਚਾਸੀ ਪਰਸੈਂਟ ਜਿਹੜੀ ਹੈ, ਅੱਸੀ ਪਚਾਸੀ ਫੀਸਦੀ ਝੋਨੇ ਦੀ ਪਰਾਲੀ ਨੂੰ ਅੱਗ ਨਹੀਂ ਲਾਈ ਕਿਸਾਨਾਂ ਨੇ, ਆਉਣ ਵਾਲੇ ਸਮੇਂ 'ਚ ਵੀ ਜਿਹੜਾ ਆ ਇਹ ਇਹ ਤੋਂ ਅਸੀਂ ਬਚਾਅ ਕਰਾਂਗੇ। ਪਰ ਮੇਰੀ ਅਪੀਲ ਹੈ ਸੂਬਾ ਸਰਕਾਰ ਨੂੰ ਵੀ, ਕੇਂਦਰ ਸਰਕਾਰ ਨੂੰ ਵੀ, ਵੀ ਉਹ ਕਿਸਾਨਾਂ ਨੂੰ ਇਹਦਾ ਕੋਈ ਬਦਲਵਾਂ ਪ੍ਰਬੰਧ ਦੇਵੇ। ਭਾਵੇਂ ਕਿ ਸਾਡੀ ਮੌਜੂਦਾ ਸੂਬਾ ਸਰਕਾਰ ਸਵਾਏ ਚੁਟਕਲਿਆਂ ਤੋਂ, ਸਵਾਏ ਕਮੇਡੀ ਕਰਨ ਤੋਂ ਇਲਾਵਾ ਕੋਈ ਵੀ ਹੋਰ ਨਾ ਕਿਸਾਨ ਪੱਖੀ ਨਾ ਪੰਜਾਬ ਪੱਖੀ ਕੋਈ ਕੰਮ ਜਿਹੜਾ ਆ ਉਹ ਕਰ ਰਹੀ ਹੈ, ਨਾਲੇ ਜਾਂ ਕੋਈ ਅਮਲ 'ਚ ਲਿਆ ਰਹੀ ਹੈ। ਸੋ ਮੇਰੀ ਆਪ ਸਭ ਨੂੰ ਬੇਨਤੀ ਕਿ ਜਿੰਨੇ ਕੁ ਜੋਗੇ ਆਪ ਆਪਾਂ ਆ, ਓਨਾ ਕੁ ਕੰਮ ਕਰਨ ਦੀ ਕੋਸ਼ਿਸ਼ ਕਰੀਏ, ਕਿਉਂਕਿ ਪੰਜਾਬ ਸਾਡਾ ਹੈ, ਇਹ ਦੇਸ਼ ਸਾਡਾ ਹੈ, ਇੱਥੋਂ ਦਾ ਵਾਤਾਵਰਨ ਸਾਡਾ ਹੈ, ਇੱਥੋਂ ਦੀਆਂ ਜ਼ਮੀਨਾਂ ਸਾਡੀਆਂ ਨੇ ਔਰ ਇੱਥੋਂ ਦੇ ਵਾਤਾਵਰਨ ਨੂੰ, ਇੱਥੋਂ ਦੇ ਸਮਾਜ ਨੂੰ ਚੰਗਾ ਸਿਰਜਣ ਲਈ ਸਾਨੂੰ ਆਪ ਨੂੰ ਜਿਹੜੀ ਆ ਉਹ ਵੱਡੀ ਭੂਮਿਕਾ ਅਦਾ ਕਰਨੀ ਪੈਣੀ ਆ। ਸੋ ਬਹੁਤ ਬਹੁਤ ਧੰਨਵਾਦ।